ਇਹ ਬਾਜੀ ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਸੁਰਲੇ ਜਿਹੀਆਂ ਸ਼ਾਨਦਾਰ ਵੀਡੀਓ ਲਿਆਉਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਿਹੇ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਲਓ ਜੀ ਬਾਈ ਜੀ, ਕਰੋ ਚੈੱਕ ਮੇਰਾ ਭਰਾ ਆਪਣੀਆਂ ਵੱਡੀਆਂ ਕਬੂਤਰੀਆਂ ਦੀ ਕੁਆਲਿਟੀ, ਠੀਕ ਹੈ ਜੀ। ਪਿਓਰ ਬਾਈ ਜੀ ਬਾਬੇ ਜੰਟੇ ਵਾਲੇ ਵਾਲੇ ਕਬੂਤਰਾਂ ਦੇ ਵਿੱਚੋਂ ਤੁਹਾਡੇ ਲਈ ਆਪਾਂ ਵੱਡੀਆਂ ਕਬੂਤਰੀਆਂ, ਜਿਵੇਂ ਤੁਹਾਨੂੰ ਪਤਾ ਹਰ ਇੱਕ ਵਾਰ ਦੀ ਤਰ੍ਹਾਂ ਖਰੇ ਜਾਨਵਰ ਹੀ ਲੈ ਕੇ ਆਈਦੇ ਨੇ, ਤੇ ਬਾਈ ਜੀ ਅੱਜ ਵੀ ਆਪਾਂ ਤੁਹਾਡੇ ਲਈ ਪਿਓਰ ਬਲੱਡ ਦੇ ਵਿੱਚੋਂ, ਨਸਲ ਦੇ ਵਿੱਚੋਂ, ਬਾਬੇ ਜੰਟ ਵਾਲੇ ਕਬੂਤਰਾਂ ਦੇ ਵਿੱਚੋਂ ਤੁਹਾਡੇ ਲਈ ਦੋ ਵੱਡੀਆਂ ਕਬੂਤਰੀਆਂ ਆਪਾਂ ਲਾਈਆਂ ਨੇ। ਚੈੱਕ ਕਰ ਲਓ ਮੇਰਾ ਭਰਾ ਤੁਸੀਂ ਇਹਨਾਂ ਮਾਦੀਆਂ ਨੂੰ, ਫੁੱਲ ਬਟਾ ਫੁੱਲ ਬਾਈ ਜੀ ਗਰੰਟਡ ਕਬੂਤਰੀਆਂ ਨੇ। ਚੈੱਕ ਕਰੋ ਮੇਰਾ ਭਰਾ, ਕਾਲਸਰੀਆਂ ਪੀਲੀਆਂ ਅੱਖਾਂ, ਪੈਰਾਂ ਉੱਤੇ ਪਿਆਮੀ ਮੌਜ, ਬੰਦ ਜੋੜਾਂ ਦੀਆਂ, ਉੱਚੀਆਂ ਲੰਮੀਆਂ, ਅੱਗੋਂ ਚੌੜੀਆਂ ਤੇ ਪਿੱਛੋਂ ਜਮਾਂ ਐਨ ਬੰਦ ਦੋ ਕਬੂਤਰੀਆਂ ਨੇ ਮੇਰਾ ਭਰਾ, ਠੀਕ ਆ ਜੀ। ਘਰ ਦੀਆਂ ਬਾਜ਼ੀਆਂ ਇੱਥੇ ਤਾਂ ਮੇਰਾ ਵੀਰ ਬੇਇੰਤਹਾ ਇਹ ਕਬੂਤਰ ਆਪਣੇ, ਠੀਕ ਹੈ ਜੀ। ਚੈੱਕ ਕਰ ਲਓ, ਕਿਉਂਕਿ ਥੋੜ੍ਹੇ ਜਿਹੇ ਕੌੜ ਤੇ ਬਾਈ ਜੀ ਉੱਚੇ ਉੱਡਦੇ ਕਬੂਤਰ ਇਹ, ਠੀਕ ਹੈ ਨਾ। ਬਾਕੀ ਜਿਹੜੇ ਸੱਜਣ ਆਪਣੇ ਸ਼ਿਕਾਰੀ ਆ, ਉਹਨਾਂ ਮੇਰੇ ਬੰਦਿਆਂ ਨੇ ਵੇਖ ਕੇ ਸਮਝ ਜਾਣਾ ਹਾਂ ਬਈ ਬਾਈ ਦੇ ਮਾਦੀਆਂ ਦੇ ਵਿੱਚ ਕੀ ਗੱਲਬਾਤ ਆ। ਬਾਕੀ ਰਹੀ ਗੱਲ ਮੇਰਾ ਭਰਾ ਇਹਨਾਂ ਦੇ ਰੇਟ ਦੀ, ਸੱਜਣੋ ਬਿਲਕੁਲ ਰੀਜ਼ਨੇਬਲ ਪ੍ਰਾਈਸ ਹੁੰਦਾ ਆਪਣੇ ਜਾਨਵਰਾਂ ਦਾ ਬਾਈ ਜੀ, ਪਿਓਰਟੀ ਦੇ ਵਿੱਚ ਚੀਜ਼ ਹੁੰਦੀ ਆ, ਇਸ ਗੱਲ ਦਾ ਦਾਅਵਾ ਤੁਹਾਡੇ ਵੀਰ ਦਾ ਆ, ਠੀਕ ਹੈ ਜੀ। ਕੋਸ਼ਿਸ਼ ਕਰੀ ਦੀ ਮੇਰਾ ਭਰਾ ਆਪਾਂ ਕਿ ਆਪਾਂ ਮਾਤੜ ਬੰਦੇ ਦਾ ਵੀ ਸ਼ੌਂਕ ਪੁਗਾ ਸਕੀਏ, ਠੀਕ ਹੈ ਨਾ, ਕਿਉਂਕਿ ਮੇਰਾ ਭਰਾ ਦਿਹਾੜੀ ਦੱਪੇ ਵਾਲਾ ਬੰਦਾ, ਜਿਹਨੂੰ ਵਿਚਾਰੇ ਨੂੰ ਤਿੰਨ ਚਾਰ ਸੌ ਦਿਹਾੜੀ ਬਣਨੀ, ਉਹ ਇੰਨੇ ਮਹਿੰਗੇ ਜਾਨਵਰ ਅਫੋਰਡ ਮੇਰਾ ਭਰਾ ਨਹੀਂ ਕਰ ਸਕਦਾ, ਠੀਕ ਹੈ ਜੀ। ਸੋ ਮੇਰੀ ਇਹੀ ਕੋਸ਼ਿਸ਼ ਰਹਿੰਦੀ ਯਾਰ ਕਿ ਹਰ ਇੱਕ ਬੰਦੇ ਦਾ ਚਲੋ ਆਪਾਂ ਸ਼ੌਂਕ ਪੁਗਾ ਸਕੀਏ। ਬਾਕੀ ਤੁਸੀਂ ਆਪਾਂ ਨੂੰ ਸਪੋਰਟ ਕਰਨੀ ਹੈ, ਠੀਕ ਹੈ ਜੀ, ਅਤੇ ਆਪਾਂ ਤੁਹਾਡੇ ਲਈ ਇੱਕ ਤੋਂ ਇੱਕ ਅਤੇ ਵਧੀਆ ਤੋਂ ਵਧੀਆ ਜਾਨਵਰ ਮੇਰਾ ਭਰਾ ਤੁਹਾਡੇ ਲਈ ਇੰਝ ਹੀ ਲੈ ਕੇ ਆਉਂਦੇ ਰਵਾਂਗੇ। ਅਤੇ ਮੇਰਾ ਵੀਰ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਗਰੁੱਪਾਂ ਵਿੱਚ ਮੇਰਾ ਭਰਾ ਸ਼ੇਅਰ ਕਰ ਦਿਆ ਕਰੋ, ਠੀਕ ਹੈ ਜੀ, ਤਾਂ ਜੋ ਜਿਹੜੇ ਕਿਸੇ ਬੰਦੇ ਨੂੰ ਰਿਕੁਆਇਰਮੈਂਟ ਹੋਵੇ ਉਹ ਬੰਦਾ ਆਪਣੇ ਨਾਲ ਕੰਟੈਕਟ ਕਰ ਸਕੇ। ਬਾਕੀ ਜਿਹੜੇ ਸ਼ੌਂਕ ਸ਼ਿਕਾਰ ਵਾਲੇ ਭਰਾ ਹੈਗੇ ਆਪਣੇ, ਠੀਕ ਹੈ ਜੀ, ਐਨ ਆਰ ਆਈ ਵੀਰ ਨੇ, ਉਹ ਆਪਣੀ ਵੀਡੀਓ ਵੇਖ ਕੇ ਆਪਣਾ ਸ਼ੌਂਕ ਵੀ ਪੂਰਾ ਕਰ ਲੈਂਦੇ ਨੇ। ਆਓ ਭਰਾ ਹੁਣ ਮੈਂ ਤੁਹਾਨੂੰ ਇਹਨਾਂ ਕਬੂਤਰੀਆਂ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ, ਕੱਲੀ ਕੱਲੀ ਚੀਜ਼ ਦਾ ਤੁਹਾਨੂੰ ਸ਼ੌਂਕ ਕਰਾਉਣਾ, ਠੀਕ ਹੈ ਜੀ। ਅਤੇ ਵੀਡੀਓ ਆਪਣੀ ਨੂੰ ਫੁੱਲ ਵਾਚ ਕਰਿਓ ਮੇਰਾ ਭਰਾ, ਠੀਕ ਹੈ, ਕਿਉਂਕਿ ਨਾ ਵਿੱਚੋਂ ਕੁਝ ਗੱਲਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਆਪਾਂ ਵੀਡੀਓ ਵਿੱਚ ਹੀ ਦੱਸ ਦਿੰਦੇ ਹਾਂ, ਪਰ ਉਹਦੇ ਬਾਵਜੂਦ ਵੀ ਕਈ ਸੱਜਣ ਆਪਾਂ ਨੂੰ ਫੋਨ ਲਾ ਕੇ ਉਹੀ ਗੱਲਾਂ ਰਿਪੀਟ ਕਰਕੇ ਪੁੱਛਦੇ ਨੇ। ਫਿਰ ਮੇਰਾ ਭਰਾ ਇਹਦੇ ਵਿੱਚ ਤਾਂ ਨਾਲੇ ਸਾਡਾ ਟਾਈਮ ਖਰਾਬ ਹੁੰਦਾ ਆ, ਨਾਲੇ ਉਹ ਬੰਦਿਆਂ ਦਾ ਵੀ ਵਿਚਾਰਿਆਂ ਦਾ ਟਾਈਮ ਖਰਾਬ ਹੁੰਦਾ ਆ, ਠੀਕ ਹੈ ਜੀ। ਸੋ ਵੀਡੀਓ ਨੂੰ ਮੇਰਾ ਭਰਾ ਤੁਸੀਂ ਫੁੱਲ ਵੇਖਿਆ ਕਰੋ, ਉਹਦੇ ਵਿੱਚ ਆਪਾਂ ਕੱਲੀ ਕੱਲੀ ਡਿਟੇਲ ਆਪਾਂ ਦੱਸੀ ਹੁੰਦੀ ਆ ਕਬੂਤਰਾਂ ਬਾਰੇ ਜਾਂ ਕਬੂਤਰੀਆਂ ਦੇ ਬਾਰੇ, ਠੀਕ ਹੈ ਜੀ। ਜੋ ਵੀ ਬਰੀਡ ਆ, ਠੀਕ ਹੈ ਜੀ, ਪਰ ਪੱਲਿਆਂ ਦਾ, ਅੱਖਾਂ ਦਾ, ਕੱਲੀ ਕੱਲੀ ਚੀਜ਼ ਯਾਰ A to Z ਆਪਾਂ ਪੂਰੀ ਡਿਟੇਲ ਬਾਕੀ ਚੰਗੀ ਤਰ੍ਹਾਂ ਸ਼ੌਂਕ ਕਰਾਈਦਾ ਆ ਸਿਰਫ ਆਪਣੇ ਬਾਈਆਂ ਦੇ ਲਈ, ਠੀਕ ਹੈ।
ਲਓ ਜੀ ਬਾਈ ਜੀ, ਆਹ ਆਪਣੀ ਪਹਿਲੀ ਕਬੂਤਰੀ ਹੈ ਮੇਰਾ ਭਰਾ, ਤੁਸੀਂ ਚੈੱਕ ਕਰ ਸਕਦੇ ਹੋ ਮੇਰਾ ਵੀਰ ਆਪਣੀ ਇਸ ਮਾਦੀ ਦੀ ਕੁਆਲਿਟੀ, ਠੀਕ ਆ ਜੀ। ਜੰਟ ਵਾਲੀ ਕਬੂਤਰਾਂ ਦੇ ਵਿੱਚੋਂ ਮੇਰਾ ਭਰਾ ਵੱਡੀ ਕਬੂਤਰੀ, ਠੀਕ ਆ। ਚਿੱਟੀ ਸਫੈਦ ਕਾਲੀ ਨੋਕ, ਜਮਾਂ ਬਾਈ ਜੀ ਸਰੋਂ ਫੁੱਲੀਆਂ ਅੱਖਾਂ, ਕਾਲ ਪੂਛੀ ਤੇ ਬਾਈ ਜੀ ਕਾਲੀਆਂ ਕੰਤਾਂ, ਪੈਰਾਂ ਉੱਤੇ ਘੜਮੀ ਜੀ ਮੌਜ ਆ ਇਹਦੇ। ਚੈੱਕ ਕਰੋ ਮੇਰਾ ਭਰਾ, ਸਭ ਤੋਂ ਪਹਿਲਾਂ ਤੁਸੀਂ ਮਾਦੀ ਆਪਣੀ ਦਾ ਬਾਡੀ ਸਟਰਕਚਰ ਦੇਖੋ ਜੀ, ਕਿੱਡੀ ਪਿਆਰੀ ਕਬੂਤਰੀ ਆ। ਅੱਗੋਂ ਚੌੜੀ ਆ ਔਰ ਬਾਈ ਜੀ ਪਿੱਛੋਂ ਜਮਾਂ ਐਨ ਬੰਦ ਆ। ਬਾਡੀ ਸਟਰਕਚਰ ਤੁਸੀਂ ਚੈੱਕ ਕਰ ਸਕਦੇ ਹੋ ਆਪਣੇ ਜਾਨਵਰਾਂ ਦਾ, ਔਰ ਬਾਈ ਜੀ ਬਿਲਕੁਲ ਟੇਪਰ ਦੇ ਵਿੱਚ ਸਿਰ। ਤੇ ਆਹ ਸੱਜਣੋ ਮਾਦੀ ਆਪਣੀ ਦੀ ਅੱਖ ਆ ਜੀ, ਅੱਖ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਜੀ, ਇਹੋ ਜਿਹੀ ਨੋਕ ਉਹੋ ਜਿਹੀਆਂ ਪਲਕਾਂ ਤੇ ਬਾਈ ਜੀ ਜਮਾਂ ਸਰੋਂ ਫੁੱਲੀ ਅੱਖਾਂ ਦੀ ਆਪਣੀ ਇਹ ਕਬੂਤਰੀ, ਔਰ ਵੀਰੇ ਬਿਲਕੁਲ ਬੰਦ ਜੋੜਾਂ ਦੀ ਕਬੂਤਰੀ ਆ। ਬਾਕੀ ਤੁਸੀਂ ਕੰਨੀਆਂ ਚੈੱਕ ਕਰ ਸਕਦੇ ਹੋ ਮੇਰਾ ਭਰਾ, ਜਮਾਂ ਪੂਛ ਦੇ ਨਾਲ ਜਾ ਕੇ ਖਹਿੰਦੀਆਂ ਨੇ। ਤੇ ਆਹ ਬਾਈ ਜੀ ਦੂਜੀ ਸਾਈਡ ਦੀ ਅੱਖ ਦੀ ਕੁਆਲਿਟੀ ਚੈੱਕ ਕਰ ਲਓ ਮੇਰਾ ਵੀ ਤੁਸੀਂ ਆਪਣੀ ਮਾਦੀ ਦੀ, ਖੜ ਜਾ ਵੀ, ਆਹ ਲਓ ਜੀ, ਠੀਕ ਹੈ, ਬਿਲਕੁਲ ਪੀਲੀਆਂ ਅੱਖਾਂ ਦੀ ਆਪਣੀ ਇਹ ਕਬੂਤਰੀ ਆ। ਤੇ ਆਹ ਸੱਜਣੋ ਮਾਦੀ ਆਪਣੀ ਦਾ ਪੱਲਾ ਜੀ, ਲਓ ਮੇਰਾ ਵੀਰ ਪੱਲੇ ਦੀ ਕੁਆਲਿਟੀ ਤੁਹਾਡੇ ਸਾਹਮਣੇ ਦੇਖੋ ਜੀ, ਕਿੱਡੇ ਚੌੜੇ ਚੌੜੇ ਪੱਲੇ, ਬਿਲਕੁਲ ਕਿਤਾਬ ਦੀ ਤਰ੍ਹਾਂ ਪੱਲਾ। ਬਾਕੀ ਰਹੀ ਗੱਲ ਆਪਣੇ ਕਬੂਤਰਾਂ ਦੀ ਪੂਛ ਦੀ, ਉਹ ਤੁਹਾਨੂੰ ਪਤਾ, ਮੈਨੂੰ ਦੱਸਣ ਦੀ ਲੋੜ ਨਹੀਂ ਜੀ, ਆਪਾਂ ਅੰਗੂਠਿਆਂ ਲਾ ਕੇ ਨਹੀਂ ਵਿਖਾਈ ਦੀ, ਖੁੱਲ੍ਹੀ ਕਰਕੇ ਵਿਖਾਈ ਦੀ ਪੂਛ ਜੀ। ਵੇਖੋ ਕੋਈ ਪੂਛ ਨਹੀਂ ਖੋਲ੍ਹੀ, ਕੋਈ ਕਹੋ ਨਹੀਂ, ਠੀਕ ਹੈ। ਬਾਕੀ ਕੰਨੀਆਂ ਚੈੱਕ ਕਰ ਲਓ, ਜਮਾਂ ਅੱਧਾ ਇੰਚੀ ਬਾਹਰ ਜਾਂਦੀ ਕਬੂਤਰੀ, ਆਪਾਂ ਕਿੱਥੋਂ ਡੱਕੀ ਹੋਈ ਆ। ਖੜ ਜਾ ਵੀ, ਆਹ ਲਓ ਜੀ, ਆਹ ਬਾਈ ਜੀ ਨੈਕਸਟ ਪੱਲਾ ਆਪਣੀ ਮਾਦੀ ਦਾ, ਕਰੋ ਚੈੱਕ ਕੁਆਲਿਟੀ ਫਿਰ ਮਾੜੀ ਜੀ। ਔਰ ਬਾਈ ਜੀ ਕਾਲੀ ਪੂਛ ਆ, ਚੈੱਕ ਕਰੋ ਮੇਰਾ ਭਰਾ, ਦੋਨੋਂ ਆਪਣੀਆਂ ਵੱਡੀਆਂ ਕਬੂਤਰੀਆਂ ਨੇ, ਠੀਕ ਹੈ ਜੀ। ਕੰਨੀਆਂ ਦੇ ਵਿੱਚ ਯਾਨੀ ਕਿ ਪੱਲੇ ਦੇ ਵਿੱਚ ਦੋ ਕੰਨੀਆਂ ਕਾਲੀਆਂ ਨੇ ਕਬੂਤਰੀ ਦੇ। ਤੇ ਆਹ ਸੱਜਣੋ ਮਾਦੀ ਦੇ ਪੈਰ ਕਾਲੀ ਨੋਕ, ਕਾਲੀਆਂ ਨੌਂਦਰਾਂ, ਪੈਰਾਂ ਉੱਤੇ ਦੇਖੋ ਜੀ ਪਿਆਮੀ ਮੌਜ, ਉੱਤੋਂ ਬੰਦ ਜੋੜ, ਕਿੱਡੀ ਸੋਹਣੀ ਮਾਦੀ ਆ ਇਹ, ਠੀਕ ਹੈ ਜੀ। ਲਓ ਜੀ, ਬਾਕੀ ਤੁਸੀਂ ਆਹ ਮੁਕੰਮਲ ਵਜੂਦ ਕਰ ਸਕਦੇ ਹੋ ਚੈੱਕ। ਤੇ ਆਹ ਬਾਈ ਜੀ ਖੜ ਜਾ ਵੀ, ਆਹ ਬਾਈ ਜੀ ਆਪਣੀ ਮੁਕੰਮਲ ਕਬੂਤਰੀ ਸੀਗੀ। ਸੋ ਆਓ ਭਰਾ ਹੁਣ ਮੈਂ ਤੁਹਾਨੂੰ ਅਗਲੀ ਮਾਦੀ ਦਾ ਸ਼ੌਂਕ ਕਰਾਉਣਾ। ਲਓ ਜੀ ਸੱਜਣੋ, ਆਹ ਆਪਣੀ ਅਗਲੀ ਵੱਡੀ ਕਬੂਤਰੀ ਮੇਰਾ ਭਰਾ ਚੈੱਕ ਕਰ ਲਓ ਮੇਰਾ ਵੀਰ ਤੁਸੀਂ ਆਪਣੀ ਇਸ ਮਾਦੀ ਨੂੰ, ਕਾਲਸਰੀ, ਠੀਕ ਆ ਜੀ, ਕਾਲੀ ਨੋਕ ਉੱਤੋਂ ਬਾਈ ਜੀ ਜਮਾਂ ਪੀਲੀਆਂ ਸਰੋਂ ਫੁੱਲੀਆਂ ਅੱਖਾਂ ਦੀਆਂ ਆਪਣੀਆਂ ਇਹ ਦੋਨੇ ਵੱਡੀਆਂ ਕਬੂਤਰੀਆਂ ਨੇ। ਤੇ ਮੇਰਾ ਵੀਰ ਤੁਸੀਂ ਇਸ ਮਾਦੀ ਦਾ ਵੀ ਬਾਡੀ ਸਟਰਕਚਰ ਕਰ ਸਕਦੇ ਹੋ ਚੈੱਕ, ਦੇਖੋ ਜੀ, ਠੀਕ ਆ ਜੀ। ਪੋਟਾ ਦੇਖੋ ਅੱਗੋਂ ਕਿੰਨਾ ਚੌੜਾ ਰੱਖਦੀ ਆ, ਠੀਕ ਆ। ਔਰ ਬਾਈ ਜੀ ਬਾਡੀ ਸਟਰਕਚਰ ਤੁਸੀਂ ਚੈੱਕ ਕਰੋ, ਦੇਖੋ ਯਾਰ ਬਿਲਕੁਲ ਸਾਫ ਸੁਥਰੇ ਕਬੂਤਰ ਨੇ, ਠੀਕ ਆ ਜੀ, ਕੋਈ ਮੈਲੇ ਨਹੀਂ ਕਸਮੈਲੇ ਨਹੀਂ। ਚੈੱਕ ਕਰ ਲਓ ਮੇਰਾ ਭਰਾ, ਹੱਥ ਲਾਇਆ ਮੈਲੇ ਹੁੰਦੇ ਨੇ, ਬਾਈ ਹਰਾਂ ਦੀ ਏਡੀ ਸੰਭਾਲਿਆ ਜੀ, ਚੈੱਕ ਕਰ ਲਓ ਦੇਖੋ, ਠੀਕ ਹੈ। ਬਾਕੀ ਚਲੋ ਯਾਰ ਸਾਂਭ ਤਾਂ ਅਗਲਾ ਹਰ ਇੱਕ ਆਪਦੇ ਵੱਲੋਂ ਵਧੀਆ ਕਰਦਾ, ਕਿਸੇ ਕੋਲ ਟਾਈਮ ਹੁੰਦਾ ਆ ਤੇ ਕਿਸੇ ਕੋਲ ਮੇਰਾ ਭਰਾ ਇੰਨਾ ਟਾਈਮ ਨਹੀਂ ਹੁੰਦਾ, ਠੀਕ ਹੈ। ਤੇ ਆਹ ਬਾਈ ਜੀ ਮਾਦੀ ਆਪਣੀ ਦੀ ਅੱਖ ਆ ਜੀ, ਅੱਖ ਦੀ ਕੁਆਲਿਟੀ ਚੈੱਕ ਕਰ ਲਓ, ਬਿਲਕੁਲ ਬਾਈ ਜੀ ਪੀਲੀਆਂ ਅੱਖਾਂ ਦੀ ਆਪਣੀ ਇਹ ਕਬੂਤਰੀ ਆ, ਠੀਕ ਹੈ। ਤੇ ਆਹ ਬਾਈ ਜੀ ਦੂਜੀ ਸਾਈਡ ਦੀ ਅੱਖ ਦੀ ਕੁਆਲਿਟੀ ਵੀ ਮਾਦੀਆਂ ਨਾ ਯਾਰ ਥੋੜ੍ਹੀਆਂ ਜਿਹੀਆਂ ਗਰਮ ਨੇ, ਹੱਥ 'ਚ ਆ ਕੇ ਨਾ ਜ਼ੋਰ ਬਾਹਲਾ ਲਾਉਂਦੀਆਂ ਨੇ। ਆਹ ਚੈੱਕ ਕਰ ਲਓ ਮੇਰਾ ਵੀਰ ਆਪਣੀ ਮਾਦੀ ਦੀ ਅੱਖ ਦੀ ਤੁਸੀਂ ਕੁਆਲਿਟੀ, ਠੀਕ ਹੈ ਜੀ। ਬਿਲਕੁਲ ਬਾਈ ਜੀ ਪੀਲੀਆਂ ਅੱਖਾਂ ਦੀ ਆਪਣੀ ਇਹ ਕਬੂਤਰੀ ਆ। ਤੇ ਹੁਣ ਮੈਂ ਤੁਹਾਨੂੰ ਇਹਦਾ ਪੱਲੇ ਦਾ ਵੀ ਸ਼ੌਂਕ ਕਰਾਉਣਾ। ਤੇ ਆਹ ਲਓ ਜੀ, ਆਹ ਪੱਲੇ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ। ਦੇਖੋ ਜੀ ਕਿੱਡੇ ਚੌੜੇ ਚੌੜੇ ਪੱਲਿਆਂ ਦੀ ਆਪਣੀ ਕਬੂਤਰੀ, ਬਿਲਕੁਲ ਸਾਫ ਸੁਥਰੇ ਕਬੂਤਰ ਨੇ, ਠੀਕ ਹੈ ਜੀ। ਕੋਈ ਜੂੰ ਨਹੀਂ, ਕੋਈ ਭੈਣੀ ਨਹੀਂ, ਚੈੱਕ ਕਰ ਸਕਦੇ ਹੋ ਤੁਸੀਂ, ਠੀਕ ਹੈ ਜੀ। ਪਰ ਪੱਲਿਆਂ ਵਜੋਂ ਬਿਲਕੁਲ ਓਕੇ ਰਿਪੋਰਟਾਂ ਨੇ ਮੇਰਾ ਭਰਾ, ਠੀਕ ਹੈ। ਤੇ ਆਹ ਸੱਜਣੋ ਮਾਦੀ ਆਪਣੀ ਦੀ ਪੂਛ ਆ ਜੀ, ਆਹ ਪੂੰਝੇ ਦੀ ਤੁਸੀਂ ਇਹਦੇ ਕੁਆਲਿਟੀ ਚੈੱਕ ਕਰ ਲਓ, ਬਿਲਕੁਲ ਬੰਦ ਪੂਛ ਰੱਖਦੀ ਆ, ਬੈਠ ਵਾਲੀ ਥਾਂ ਦੇ ਥੱਲੇ ਤੇ ਉੱਪਰਲੇ ਪਾਸੇ ਦੋਵੇਂ ਪਾਸੇ ਲੌਂਸ ਆ ਜੀ ਕਬੂਤਰੀ ਦੇ, ਆਹ ਚੈੱਕ ਕਰ ਲਓ, ਠੀਕ ਹੈ। ਤੇ ਆਹ ਸੱਜਣੋ ਨੈਕਸਟ ਪੱਲਾ ਆਪਣੀ ਕਬੂਤਰੀ ਦਾ ਕਰੋ ਚੈੱਕ ਫਿਰ ਮੇਰਾ ਭਰਾ ਕੁਆਲਿਟੀ, ਤੇ ਕਮੈਂਟ ਕਰਕੇ ਤੁਸੀਂ ਯਾਰ ਲਾਜ਼ਮੀ ਦੱਸਣਾ। ਪੱਲੇ ਦੀ ਬਣਾਵਟ ਚੈੱਕ ਕਰੋ ਯਾਰ, ਦੇਖੋ ਐਨ ਫਰਾਂ ਉੱਤੇ ਫਰ ਚੜੇ ਵੇ ਮੇਰਾ ਭਰਾ, ਕੋਈ ਗੈਪ ਨਹੀਂ, ਕੋਈ ਕਹੂ ਨਹੀਂ, ਦੇਖੋ ਮੇਰਾ ਵੀਰ, ਠੀਕ ਹੈ ਜੀ। ਬਾਕੀ ਜਿਹੜੇ ਬੰਦੇ ਖਿਡਾਰੀ ਆ, ਠੀਕ ਹੈ ਜੀ, ਉਹਨਾਂ ਨੇ ਵੇਖ ਕੇ ਪਰਖ ਲੈਣੇ, ਹਾਂ ਬਈ ਕਬੂਤਰ ਵਾਕਈ ਚੰਗੇ ਨੇ, ਠੀਕ ਹੈ ਨਾ। ਤੇ ਆਹ ਲਓ ਮੇਰਾ ਭਰਾ, ਆਹ ਪੈਰਾਂ ਦੀ ਮਾੜੀ ਜਿਹੀ ਕੁਆਲਿਟੀ ਚੈੱਕ ਕਰੋ, ਕਾਲੀ ਨੋਕ ਕਾਲੀਆਂ ਨੋਂਦਰਾਂ, ਪੈਰਾਂ ਉੱਤੇ ਪਿਆਮੀ ਮੌਸ ਦੀਆਂ ਦੋਨੇ ਕਬੂਤਰੀਆਂ ਨੇ। ਦੇਖੋ ਜੀ ਕੋਈ ਹੱਡੀ ਨਹੀਂ, ਕੋਈ ਕੁਛ ਨਹੀਂ ਮੇਰਾ ਭਰਾ, ਐਨ ਲਾਲ ਪਈਆਂ ਨੇ ਥੱਲੋਂ। ਆਹ ਲਓ ਜੀ, ਆਹ ਚੈੱਕ ਕਰ ਲਓ, ਠੀਕ ਹੈ ਨਾ। ਲਓ ਜੀ, ਬਾਕੀ ਤੁਸੀਂ ਇਹਦੀਆਂ ਵੀ ਕੰਨੀਆਂ ਚੈੱਕ ਕਰ ਸਕਦੇ ਹੋ, ਬਿਲਕੁਲ ਪੂਛ ਦੇ ਨਾਲ ਜਾ ਕੇ ਖਹਿੰਦੀਆਂ ਨੇ, ਠੀਕ ਹੈ ਜੀ। ਤੇ ਆਹ ਬਾਈ ਜੀ ਆਪਣੀ ਮੁਕੰਮਲ ਦੂਜੀ ਕਬੂਤਰੀ ਸੀ। ਸੋ ਆਓ ਭਰਾ ਹੁਣ ਮੈਂ ਤੁਹਾਨੂੰ ਦੋਵੇਂ ਮਾਦੀਆਂ ਡੋਰੀ ਵਿੱਚ ਛੱਡ ਕੇ ਵਿਖਾਉਣਾ। ਤੁਸੀਂ ਆਪਣੀ ਆਹ ਪਹਿਲੀ ਮਾਦੀ ਦਾ ਮੇਰਾ ਭਰਾ ਮੁਕੰਮਲ ਤੌਰ ਤੇ ਬਾਡੀ ਸਟਰਕਚਰ ਕਰ ਸਕਦੇ ਹੋ ਚੈੱਕ। ਦੇਖੋ ਜੀ ਪੂਰੀਆਂ ਉੱਚੀਆਂ ਲੰਮੀਆਂ ਕਬੂਤਰੀਆਂ ਨੇ ਬਾਈ ਜੀ, ਪਿਓਰ ਬਲੱਡ ਦੇ ਵਿੱਚੋਂ ਮੇਰਾ ਭਰਾ ਆਪਣੀਆਂ ਇਹ ਕਬੂਤਰੀਆਂ ਨੇ। ਬਾਕੀ ਜਿਹੜੇ ਸੱਜਣ ਆਪਣੇ ਸ਼ਿਕਾਰੀ ਆ ਨਾ, ਉਹਨਾਂ ਬੰਦਿਆਂ ਨੇ ਯਾਰ ਵੇਖ ਕੇ ਸਮਝਣਾ ਹਾਂ ਬਾਈ ਬਾਈ ਦੇ ਕਬੂਤਰਾਂ ਦੇ ਵਿੱਚ ਕੀ ਗੱਲਬਾਤ ਆ, ਠੀਕ ਆ ਮੇਰਾ ਭਰਾ। ਪਤਾ ਲੱਗਦਾ ਬਾਈ ਜੀ ਕੋਈ ਚੀਜ਼ ਆਈ ਆ, ਠੀਕ ਹੈ। ਤੇ ਆਹ ਬਾਈ ਜੀ ਆਪਣੀ ਅਗਲੀ ਮਾਦੀ ਦੀ ਸਟੈਂਡਿੰਗ ਪੋਜੀਸ਼ਨ ਤੁਸੀਂ ਕਰ ਸਕਦੇ ਹੋ ਚੈੱਕ, ਦੋਨੋਂ ਬਾਈ ਜੀ ਪਿਆਮੀ ਮੌਜ ਕਬੂਤਰੀਆਂ ਨੇ, ਠੀਕ ਹੈ। ਬਾਕੀ ਤੁਹਾਨੂੰ ਹੁਣ ਮੈਂ ਇਹਨਾਂ ਦਾ ਅੱਗਿਓਂ ਫਰੰਟ ਵੀ ਛੱਡ ਕੇ ਵਿਖਾਉਣਾ, ਠੀਕ ਹੈ ਜੀ। ਬਾਕੀ ਤੁਸੀਂ ਆਹ ਦੋਵੇਂ ਮਾਦੀਆਂ ਮੇਰਾ ਭਰਾ ਫਰੰਟ ਤੋਂ ਚੈੱਕ ਕਰ ਸਕਦੇ ਹੋ ਜੀ, ਦੇਖੋ ਦੋਵੇਂ ਪਿਆਮੀ ਮੌਜ ਨੇ, ਚੈੱਕ ਕਰ ਲਓ। ਬਾਕੀ ਤੁਹਾਨੂੰ ਆਪਾਂ ਇਹਨਾਂ ਦਾ ਕੱਲੀ ਕੱਲੀ ਚੀਜ਼ ਦਾ ਮੇਰਾ ਭਰਾ ਸ਼ੌਂਕ ਕਰਾਤਾ। ਹੁਣ ਕੋਈ ਮੇਰਾ ਭਰਾ ਇੰਝ ਨਾ ਕਹੇ ਵੀਰੇ ਸਾਨੂੰ ਅੱਡ ਤੋਂ ਕੋਈ ਵੀਡੀਓ ਇਹਨਾਂ ਦੀ ਪਾ ਦਿਓ, ਅਸੀਂ ਆਪਦੇ ਚਾਚੇ ਨੂੰ ਜਾਂ ਉਸਤਾਦ ਨੂੰ ਵਿਖਾਉਣੀ ਆ। ਸੋ ਮੇਰਾ ਭਰਾ ਉਸ ਬੰਦੇ ਨੂੰ ਕੋਈ ਵੀਡੀਓ ਨਹੀਂ ਪਾਈ ਗਈ, ਵੀਡੀਓ ਆਪਾਂ ਤੁਹਾਡੇ ਲਈ ਤਾਂ ਹੀ ਸ਼ੂਟ ਕਰੀਦੀ ਆ, ਕੱਲੀ ਕੱਲੀ ਚੀਜ਼ ਦਾ ਮੇਰਾ ਭਰਾ ਤੁਹਾਨੂੰ ਆਪਾਂ ਤਸੱਲੀ ਬਖਸ਼ ਸ਼ੌਂਕ ਕਰਾਈਦਾ, ਠੀਕ ਹੈ ਜੀ, ਤਾਂ ਜੋ ਚੰਗੀ ਤਰ੍ਹਾਂ ਬੰਦਿਆਂ ਨੂੰ ਸਮਝ ਆ ਸਕੇ। ਸੋ ਠੀਕ ਹੈ ਵੀ ਸੱਜਣੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਅਗਲੀ ਵੀਡੀਓ ਦੇ ਵਿੱਚ, ਫੇਰ ਲੈ ਕੇ ਆਵਾਂਗੇ ਤੁਹਾਡੇ ਲਈ ਕੋਈ ਵਧੀਆ ਟੌਪ ਕਲਾਸ ਤੇ ਨਸਲ ਵਾਲੇ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਬਾਈ ਜੀ।